ਕਪੂਰਥਲਾ ਦੇ ਫਗਵਾੜੇ ਦੇ ਨਜ਼ਦੀਕ ਇੱਕ ਭਿਆਨਕ ਹਾਦਸੇ ਵਿੱਚ ਸਤਾਰਾਂ ਸਾਲਾ ਨੌਜਵਾਨ ਅਮਨ ਦੀ ਮੌਕੇ ਤੇ ਮੌਤ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਅਮਨ ਆਪਣੀ ਜੀਪ ਵਿੱਚ ਫੁੱਲ ਲਗਵਾਉਣ ਲਈ ਫਗਵਾੜਾ ਆ ਰਿਹਾ ਸੀ ਅਤੇ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਖੜੇ ਟਰੱਕ ਨਾਲ ਟਕਰਾਈ ਅਤੇ ਉਸ ਸਮੇਂ ਉਸ ਦੀ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਜੀਪ ਬਹੁਤ ਨੁਕਸਾਨੀ ਗਈ ਅਤੇ ਮੌਕੇ ਤੇ ਹੀ ਅਮਨ ਦੀ ਮੌਤ ਹੋ ਗਈ। ਉਸ ਨੂੰ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਕਰ ਦਿੱਤਾ। ਪਰਿਵਾਰ ਅਤੇ ਪਿੰਡ ਵਾਲੇ ਇਸ ਮੌਤ ਦੀ ਖਬਰ ਨਾਲ ਬਹੁਤ ਹੀ ਦੁੱਖ ਵਿੱਚ ਨੇ ਅਤੇ ਇਸ ਦੇ ਨਾਲ ਹੀ ਇੱਕ ਵਾਰ ਆਪਾਂ ਡਾਕਟਰਾਂ ਦੇ ਕੋਲੋਂ ਵੀ ਸੁਣਦੇ ਹਾਂ ਕੀ ਬਿਆਨ ਹੈ।
ਮੈਡਮ, ਇੱਕ ਐਕਸੀਡੈਂਟ, ਰੋਡ ਤੇ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ Phagwara ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ। ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।